ਮਿੱਤਰੋ, ਆਹ ਦੇਖੋ ਇੱਧਰ ਇਟਲੀ ਦੇ ਵਿੱਚ ਪਿੰਡਾਂ ਦੇ ਵਿੱਚ ਤਕਰੀਬਨ ਹਰ ਪਿੰਡ ਨੂੰ ਜਾਂ ਇੱਕ ਪਿੰਡ ਦਾ ਛੱਡ ਕੇ ਜਿਹੜੇ ਛੋਟੇ ਪਿੰਡ ਉਹਨਾਂ 'ਚ ਨਹੀਂ ਮਾਰਕੀਟ ਲੱਗਦੀ ਹੁੰਦੀ, ਇਹਨੂੰ ਕਹਿੰਦੇ ਮਰਕਾਤੋ ਜਿੱਦਾਂ, ਠੀਕ ਹੈ ਜੀ। ਤੇ ਆਹ ਦੇਖੋ ਇੱਧਰ ਫਰੂਟ, ਇੱਧਰ ਮੀਟ ਮੂਟ, ਹੋਰ ਇੱਧਰ ਕੱਪੜਾ ਲੀੜਾ ਸਾਰੇ ਸਮਾਨ ਮਿਲਦੇ ਆ। ਇੱਧਰ ਕੱਪੜਾ ਲੀੜਾ ਹੋ ਗਿਆ, ਜਿੰਨੇ ਵੀ ਆਹ ਦੇਖ ਲਓ ਪਰਸ ਪੁਰਸ, ਹੋਰ ਇੱਥੇ ਫਿਰ ਸ਼ਾਪਿੰਗ ਕਰਦੀਆਂ ਨੇ। ਆਹ ਦੇਖ ਲਓ ਇੱਧਰ ਵਧੀਆ, ਇਹ ਐ ਨਹੀਂ ਹੈਗਾ ਵੀ ਕਾਟੂ ਮਾਲ, ਫਰੂਟ ਫਰਾਟ ਹੋ ਗਿਆ ਇੱਧਰ ਸਾਰਾ, ਜਿੰਨਾ ਵੀ ਕੇਕ ਕੂਕ ਬਿਸਕੁਟ, ਇਹ ਪਿੰਡ ਪਿੰਡ 'ਚ ਲੱਗਦੀਆਂ ਨੇ, ਦਿਨ ਬੰਨੇ ਵੀ ਹੁੰਦੇ ਨੇ। ਜਿੱਦਾਂ ਇੱਥੇ ਮਰਤੀਨੈਂਗੋ ਹੈ, ਬੈਰਗਮੋ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ, ਇੱਥੇ ਮੰਗਲਵਾਰ ਨੂੰ ਲੱਗਦੀ ਹੈ। ਦੇਖੋ ਫਰਮਾਜੋ ਹੋ ਗਈ, ਸਟੇਕੇ ਸਟੂਕੇ ਜੋ ਵੀ ਹੋਰ ਜੈਕਟਾਂ ਜੂਕਟਾਂ, ਇੱਕਣਾ ਪਿੰਡਾਂ 'ਚ ਲੱਗਦੀਆਂ ਮਾਰਕੀਟਾਂ, ਜਿੱਦਾਂ 22 'ਚ ਨਹੀਂ ਲੱਗਦੀਆਂ ਆਪਣੇ ਚੰਡੀਗੜ੍ਹ। ਆਹ ਦੇਖੋ ਕੋਟ ਕਾਟ ਹੋਰ ਸਾਰਾ ਸਿਸਟਮ ਰੱਖਿਆ ਹੁੰਦਾ ਵਧੀਆ ਖਾਣ ਪੀਣ ਦਾ। ਬਹੁਤ ਬੜੀ ਹੁੰਦੀ ਮਾਰਕੀਟ, ਉੱਧਰ ਨੂੰ ਵੀ ਬਹੁਤ ਲੱਗੀ ਵੀ ਹੈ ਇਹ ਮਾਰਕੀਟ। ਦੇਖ ਲਓ ਇੱਧਰ ਕੱਪੜੇ ਲੀੜੇ ਹੋਰ ਵੀ ਜੋ ਵੀ ਸਿਸਟਮ, ਫਰੂਟ ਫਰੈਸ਼ ਵਰਦੂਰਾ ਸਾਰਾ ਇੱਧਰ ਲੱਗਿਆ ਵਾ ਹੁੰਦਾ, ਦੇਖ ਸਕਦੇ ਤੁਸੀਂ। ਫਿਰ ਇਹ ਜਿੱਥੇ ਲੱਗਦੀ ਹੈ ਉੱਥੇ ਉਹਨਾਂ ਟਾਈਮ ਗੱਡੀਆਂ ਗੁੱਡੀਆਂ ਬੰਦ ਕਰ ਦਿੰਦੇ ਸਾਰੀਆਂ। ਆਹ ਦੇਖ ਲਓ ਪਰਾਂ ਨੂੰ ਵੀ ਬਹੁਤ ਲੱਗੀ ਵੀ ਮਾਰਕੀਟ ਮੇਰੇ ਵੀਰੋ, ਇਹ ਮਰਤੀਨੈਂਗੋ ਦੇ ਵਿੱਚ।